ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਜੋ ਗੱਲ ਕਰਾਂਗੇ ਕਿ ਸਰੀਰ ਨੂੰ ਝਟਕੇ ਬੰਦਗੀ ਸਮੇਂ, ਸਿਮਰਨ ਸਮੇਂ ਸੋ ਕਿਉਂ ਲੱਗਦੇ ਹੈ। ਸੋ ਪਹਿਲਾਂ ਆਪਾਂ ਇੱਕ ਦੋ ਵਾਰ ਦੱਸਿਆ ਵੀ ਹੈ, ਸੋ ਇਸ ਵੀਡੀਓ ਵਿੱਚ ਆਪਾਂ ਫਿਰ ਅੱਜ ਗੱਲ ਕਰਾਂਗੇ ਜੀ ਸਰੀਰ ਨੂੰ ਝਟਕਾ ਲੱਗਣਾ। ਸੋ ਕਈ ਕਾਰਨ ਹੁੰਦੇ ਹੈ ਸਰੀਰ ਨੂੰ ਝਟਕੇ ਲੱਗਣ ਦੇ। ਸੋ ਆਪਾਂ ਅੱਜ ਦੀ ਵੀਡੀਓ ਵਿੱਚ ਕੁਝ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੋ ਜਿਹੜੇ ਵੀ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ, ਆਪਣੇ ਗੁਰੂ ਦੀ ਸੇਵਾ ਕਰਦੇ ਆ, ਨਾਮ ਸਿਮਰਨ ਲਿਆ ਹੋਇਆ, ਸੋ ਸਾਰੇ ਜਣੇ ਵੀਡੀਓ ਧਿਆਨ ਦੇ ਨਾਲ ਪੂਰੀ ਸੁਣਨਾ। ਸੋ ਜੋ ਕਮੈਂਟਾਂ ਦੱਸੀ ਦੀਆਂ ਉਹ ਵੀ ਧਿਆਨ ਦੇ ਨਾਲ ਸੁਣਿਆ ਕਰੋ, ਉਹਨਾਂ ਦੇ ਵਿੱਚੋਂ ਵੀ ਕਈ ਤੁਹਾਨੂੰ ਮਸਲੇ ਹੱਲ ਹੁੰਦੇ ਨਜ਼ਰ ਆਉਣਗੇ। ਸੋ ਕਈ ਤੁਹਾਡੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ ਬਿਨਾਂ ਪੁੱਛੇ, ਕਿਉਂਕਿ ਉਹ ਸਵਾਲ ਕਿਸੇ ਇੱਕ ਦੇ ਨਾਲ ਨਹੀਂ ਜੁੜਿਆ ਹੁੰਦਾ। ਜਿਹੜੇ ਵੀ ਪਰਮਾਤਮਾ ਦੇ ਰਸਤੇ ਤੇ ਤੁਰਦੇ ਆ, ਉਹਨਾਂ ਦੇ ਨਾਲ ਕਿਤੇ ਨਾ ਕਿਤੇ ਉਹ ਜ਼ਿੰਦਗੀ ਦੇ ਵਿੱਚ ਸਵਾਲ ਜੁੜੇ ਹੁੰਦੇ ਨੇ। ਇਸ ਕਰਕੇ ਵੀਡੀਓ ਨੂੰ ਪੂਰੀ ਸੁਣ ਲਿਆ ਕਰੋ। 7-8 ਮਿੰਟ ਦਾ ਸਮਾਂ ਜ਼ਰੂਰ ਕੱਢ ਲੈਣਾ ਚਾਹੀਦਾ ਹੈ। ਸੋ ਆਪਾਂ ਫਾਲਤੂ ਫੋਨ ਚਲਾਉਂਦੇ ਹਾਂ, ਬਹੁਤ ਸਮਾਂ ਲਗਾ ਦਿੰਦੇ ਹਾਂ ਅਤੇ ਉਹ ਸਮਾਂ ਵੀ ਯਾਦ ਨਹੀਂ ਰਹਿੰਦਾ ਕਿ ਇੰਨਾ ਸਮਾਂ ਅਸੀਂ ਇਹ ਇੱਧਰ ਨੂੰ ਲਾਇਆ ਅਤੇ ਪਰ ਇਹ ਕਿਸੇ ਅਰਥ ਵੀ ਨਹੀਂ ਆਉਣਾ। ਸੋ ਜੋ ਸਾਡੇ ਕੰਮ ਆਉਣੀਆਂ ਹੈ ਚੀਜ਼ਾਂ, ਉਹਨਾਂ ਨੂੰ ਕਦੇ ਵੀ ਇਗਨੋਰ ਨਹੀਂ ਕਰਨਾ ਚਾਹੀਦਾ। ਜੇ 5-10 ਮਿੰਟ ਦਾ ਸਮਾਂ ਕੱਢ ਲਿਆ ਜਾਵੇ ਤਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਤਾਂ ਬਹੁਤ ਜ਼ਿੰਦਗੀ ਦੀ ਸਮਝ ਜਿਹੜੀ ਇਹਨਾਂ ਗੱਲਾਂ ਤੋਂ ਆ ਜਾਂਦੀ ਹੈ ਇਨਸਾਨ ਨੂੰ। ਸੋ ਜਿਹੜਾ ਇਨਸਾਨ ਸਮਝ ਜਾਂਦਾ ਹੈ, ਉਹ ਮਾਲਕ ਦੀਆਂ ਰਮਜ਼ਾਂ ਨੂੰ ਸਮਝ ਜਾਂਦਾ ਹੈ, ਉਹ ਜ਼ਿੰਦਗੀ ਵਿੱਚ ਕਦੇ ਧੋਖਾ ਨਹੀਂ ਖਾਂਦਾ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰੀਏ ਜੀ, ਕੁਝ ਕਮੈਂਟਾਂ ਦੱਸਾਂਗੇ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਸਾਨੂੰ ਕਿਸੇ ਨੇ ਦੱਸਿਆ ਕਿ ਤੁਸੀਂ ਔਂਤ ਦੇ ਨਾਮ ਦੀ ਰੋਟੀ ਖਿਲਾਓ ਸੱਤਾਂ ਬੰਦਿਆਂ ਨੂੰ, ਤੇ ਅਸੀਂ ਉਹ ਰੋਟੀ ਵੀ ਖਿਲਾਈ, ਪਰ ਘਰ ਵਿੱਚ ਕੋਈ ਵੀ ਫਰਕ ਨਹੀਂ ਨਜ਼ਰ ਆਇਆ, ਸੁਧਾਰ ਨਹੀਂ ਹੈ। ਸੋ ਦੇਖੋ, ਆਪਾਂ ਇੱਕ ਵੀਡੀਓ ਇਹਦੇ ਤੇ ਬਣਾਈ ਹੋਈ ਆ, ਇਸ ਕਰਕੇ ਉਹ ਵੀਡੀਓ ਨੂੰ ਜੇਕਰ ਸੁਣੋਗੇ ਤਾਂ ਸ਼ਾਇਦ ਤੁਹਾਡੇ ਉਹ ਵੀਡੀਓ ਕੰਮ ਆ ਸਕਦੀ ਆ। ਸੋ ਕਦੇ ਵੀ ਜ਼ਿੰਦਗੀ ਵਿੱਚ ਇਹ ਇੱਕ ਕਰਮ ਨਹੀਂ ਕਰਨਾ ਚਾਹੀਦਾ ਕਿ ਅਸੀਂ ਜੇਕਰ ਕੋਈ ਔਂਤ ਗਿਆ ਹੈ ਤੇ ਉਹਦੇ ਨਾਮ ਦੀਆਂ ਚੀਜ਼ਾਂ ਵੰਡਦੇ ਫਿਰੀਏ, ਖਿਲਾਉਂਦੇ ਫਿਰੀਏ, ਫਿਰ ਉਹ ਪਿੱਛਾ ਕਰਦੀਆਂ ਆ ਚੀਜ਼ਾਂ। ਸੋ ਇਸ ਕਰਕੇ ਇੱਕ ਵਾਰ ਹੀ ਪੱਕਾ ਕਰਮ ਜਿਹੜਾ ਉਹ ਕਰ ਦੇਣਾ ਚਾਹੀਦਾ ਕਿਸੇ ਸਿਆਣੇ ਦੀ ਸਲਾਹ ਨਾਲ। ਸੋ ਬਾਕੀ ਤੁਸੀਂ ਉਸ ਵੀਡੀਓ ਨੂੰ ਸੁਣ ਸਕਦੇ ਹੋ, ਸ਼ਾਇਦ ਉਹਦੇ ਵਿੱਚੋਂ ਤੁਹਾਡੇ ਲਈ ਕੁਛ ਫਾਇਦੇਮੰਦ ਗੱਲ ਹੋਵੇ ਤਾਂ ਜ਼ਰੂਰ ਸੁਣਨਾ, ਸਮਝਣਾ ਤੇ ਅਮਲ ਕਰਨਾ ਜੀ। ਸੋ ਬਾਕੀ ਇੱਥੇ ਇਹੀ ਕਵਾਂਗੇ ਕਿ ਜੋ ਰੂਹਾਂ ਚਲ ਜਾਂਦੀਆਂ ਆ, ਸੋ ਸਰੀਰ ਨੂੰ ਛੱਡ ਦਿੰਦੀਆਂ ਆ, ਸੋ ਉਹਨਾਂ ਰੂਹਾਂ ਨੂੰ ਵਾਰ-ਵਾਰ ਬਹੁਤਾ ਯਾਦ ਨਹੀਂ ਕਰਨਾ ਚਾਹੀਦਾ। ਉਹ ਜਿੱਥੇ ਗਈਆਂ ਉੱਥੇ ਹੀ ਖੁਸ਼ ਰਹਿਣ। ਸੋ ਇਹ ਅਰਦਾਸ ਬੇਨਤੀ ਕਰਨੀ ਚਾਹੀਦੀ ਆ ਕਿ ਉਹ ਜਿੱਥੇ ਹੈ ਉੱਥੇ ਹੀ ਰਹਿਣ, ਕਿਉਂਕਿ ਜਦੋਂ ਇਨਸਾਨ ਵਾਰ-ਵਾਰ ਯਾਦ ਕਰਦਾ ਹੈ, ਚਲੋ ਘਰ ਦੇ ਮੈਂਬਰ ਆ, ਪਿਆਰ ਵੀ ਹੁੰਦਾ ਹੈ, ਦਿਲੋਂ ਭੁਲਾਇਆ ਵੀ ਨਹੀਂ ਜਾ ਸਕਦਾ, ਪਰ ਕੋਸ਼ਿਸ਼ ਕਰਨੀ ਚਾਹੀਦੀ ਭੁਲਾਉਣ ਦੀ, ਬਹੁਤਾ ਯਾਦ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹ ਰੂਹ ਨੂੰ ਫਿਰ ਸ਼ਾਂਤੀ ਨਹੀਂ ਮਿਲਦੀ, ਉਹ ਰੂਹ ਭਟਕਦੀ ਰਹਿੰਦੀ ਹੈ ਤਾਂ ਉਹਦੇ ਨਾਲ ਫਿਰ ਘਰ ਵਿੱਚ ਵੀ ਤੰਗੀ ਆਉਂਦੀ ਹੈ।
ਸੋ ਇਸ ਕਰਕੇ ਜੋ ਜਿੱਥੇ ਚਲਾ ਗਿਆ, ਜੋ ਪਰਮਾਤਮਾ ਕਰਦਾ ਸਹੀ ਹੀ ਕਰਦਾ, ਕਿਉਂਕਿ ਇੱਕ ਦਿਨ ਸਭ ਨੇ ਚਲੇ ਜਾਣਾ ਹੈ। ਬਹੁਤਾ ਯਾਦ ਕਰੋਗੇ ਤਾਂ ਫਿਰ ਘਰ ਵਿੱਚ ਪਰੇਸ਼ਾਨੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਆ, ਤੰਗੀ ਮਿਲਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਜਦੋਂ ਇੱਕ ਵਾਰ ਇਨਸਾਨ ਇਸ ਸਰੀਰ ਨੂੰ ਛੱਡਦਾ ਹੈ, ਬਾਅਦ ਵਿੱਚ ਕੋਈ ਕਿਸੇ ਦਾ ਰਿਸ਼ਤੇਦਾਰ ਨਹੀਂ ਹੁੰਦਾ। ਸੋ ਇਸ ਕਰਕੇ ਕਹਿੰਦੇ ਕਿ ਮਰਿਆ ਇਨਸਾਨ ਕਦੇ ਕਿਸੇ ਦਾ ਮਿੱਤ ਨਹੀਂ ਹੋ ਸਕਦਾ। ਇਸ ਕਰਕੇ ਬਹੁਤਾ ਯਾਦ ਨਹੀਂ ਕਰਨਾ ਚਾਹੀਦਾ ਇਹਨਾਂ ਚੀਜ਼ਾਂ ਨੂੰ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇਹ ਲਿਖਦੇ ਆ ਕਿ ਦੀਦੀ ਜੀ, 4-5 ਸਾਲ ਸਾਡੇ ਵਿਆਹ ਨੂੰ ਹੋ ਗਏ ਆ, ਪਰ ਬੱਚੇ ਦੀ ਦਾਤ ਨਹੀਂ ਮਿਲੀ। ਸੋ ਜਦੋਂ ਅਸੀਂ ਸੇਵਾ ਕਰਦੇ ਹਾਂ ਤੇ ਫਿਰ ਜਿੱਥੇ ਅਸੀਂ ਜਾਂਦੇ ਹਾਂ, ਜਿੱਥੇ ਗੁਰੂ ਬਣਾਇਆ ਹੈ, ਸੋ ਉਹ ਕਹਿੰਦੇ ਨੇ ਕਿ ਤੁਹਾਡੇ ਬਾਬਾ ਜੀ ਤੁਹਾਡੇ ਤੋਂ ਨਾਰਾਜ਼ ਹੈ। ਸੋ ਜਦੋਂ ਬਾਬਾ ਜੀ ਘਰ ਵਿੱਚ ਆਉਂਦੇ ਆ, ਸ਼ਾਇਦ ਇਹਨੇ ਲਿਖਿਆ ਹੈ ਕਿ ਦਰਸ਼ਨ ਦਿੰਦੇ ਆ, ਤਾਂ ਉਹ ਕਹਿੰਦੇ ਆ ਕਿ ਸਾਨੂੰ ਕੋਈ ਨਾਰਾਜ਼ਗੀ ਨਹੀਂ, ਪਰ ਕਿੱਥੇ ਸਾਡੇ ਤੋਂ ਕੋਈ ਭੁੱਲ ਹੋਈ ਹੈ, ਸੋ ਕਿਵੇਂ ਅਸੀਂ ਉਹ ਮਾਲਕ ਨੂੰ ਮਨਾਈਏ, ਸੋ ਕੀ ਕਰੀਏ ਜਿਹਦੇ ਨਾਲ ਬੱਚਾ ਹੋ ਜਾਵੇ। ਸੋ ਦੇਖੋ, ਆਪਾਂ ਇੱਥੇ ਇੱਕੋ ਹੀ ਗੱਲ ਕਵਾਂਗੇ ਕਿ ਜਿਹਦੀ ਵੀ ਤੁਸੀਂ ਸੇਵਾ ਕਰਦੇ ਹੋ, ਜੇਕਰ ਵਿਸ਼ਵਾਸ ਹੈ ਮਨ ਅੰਦਰ ਕਿ ਅਸੀਂ ਸੇਵਾ ਕਰਦੇ ਹਾਂ, ਸਾਡੇ ਤੋਂ ਕੋਈ ਗਲਤੀ ਹੋਈ ਨਹੀਂ, ਅਸੀਂ ਗਲਤੀ ਕਰਦੇ ਨਹੀਂ, ਜੇਕਰ ਮਨ ਇਹ ਗਵਾਹੀ ਭਰਦਾ ਹੈ ਤਾਂ ਫਿਰ ਤੁਹਾਡੇ ਤੋਂ ਕੋਈ ਵੀ ਗਲਤੀ ਨਹੀਂ ਹੋਈ। ਸੋ ਜੇਕਰ ਹੋ ਵੀ ਜਾਂਦੀ ਹੈ, ਪਰ ਹਰ ਵਾਰ ਅਸੀਂ ਇਹ ਤੁਹਾਨੂੰ ਕਹੀਦਾ ਕਿ ਦੋ ਟਾਈਮ ਬੈਠ ਕੇ ਜਾਣੇ ਅਣਜਾਣੇ 'ਚ ਜੇਕਰ ਕੋਈ ਗਲਤੀ ਭੁੱਲ ਹੁੰਦੀ ਆ ਤਾਂ ਇਹ ਬੈਠ ਕੇ ਇੱਕ ਅਰਦਾਸ ਜ਼ਰੂਰ ਕਰ ਦਿਆ ਕਰੋ, ਕਿਉਂਕਿ ਉਹ ਮਾਲਕ ਫਿਰ ਅਗਲੀਆਂ ਪਿਛਲੀਆਂ ਜੋ ਗਲਤੀਆਂ ਆ ਉਹ ਵੀ ਮਾਫ ਕਰ ਦਿੰਦਾ ਹੈ। ਸੋ ਇਸ ਕਰਕੇ ਹਰ ਇੱਕ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਹਰ ਰੋਜ਼ ਜਾਣੇ ਅਣਜਾਣੇ 'ਚ ਹੋਈ ਭੁੱਲ ਦੀ ਮਾਫੀ ਉਹ ਮਾਲਕ ਅੱਗੇ ਬੈਠ ਕੇ ਜ਼ਰੂਰ ਮੰਗ ਲਿਆ ਕਰੋ। ਉਹ ਮਾਲਕ ਹੈ, ਉਹ ਗਲਤੀਆਂ ਨੂੰ ਮਾਫ ਕਰ ਦਿੰਦਾ ਹੈ, ਗਲਤੀਆਂ 'ਤੇ ਪਰਦਾ ਪਾ ਦਿੰਦਾ ਹੈ। ਇੱਕ ਇਨਸਾਨ ਇਨਸਾਨ ਦੇ ਕੰਮ ਨਹੀਂ ਆਉਂਦਾ, ਉਹ ਹਰ ਇੱਕ ਦੀ ਗਲਤੀ ਨੂੰ ਕਦੇ ਬਖਸ਼ਦਾ ਨਹੀਂ। ਤੇ ਦੂਸਰੇ ਪਾਸੇ ਹੈ ਪਰਮਾਤਮਾ, ਜਿਹੜਾ ਕਿ ਹਰ ਇੱਕ ਗਲਤੀ 'ਤੇ ਪਰਦਾ ਪਾ ਦਿੰਦਾ ਹੈ ਜੇਕਰ ਉਹਦੇ ਬਚਨਾਂ 'ਤੇ ਚੱਲੀਏ। ਸੋ ਇਸ ਕਰਕੇ ਗਲਤੀ ਦੀ ਮਾਫੀ ਹਰ ਇੱਕ ਨੂੰ ਮੰਗ ਲੈਣੀ ਚਾਹੀਦੀ ਹੈ। ਸੋ ਬਾਕੀ ਜੇਕਰ ਤੁਹਾਨੂੰ ਅਹਿਸਾਸ ਹੈ, ਤੁਹਾਨੂੰ ਦਰਸ਼ਨ ਹੁੰਦੇ ਆ ਕਿ ਕੋਈ ਗਲਤੀ ਨਹੀਂ, ਕੋਈ ਨਾਰਾਜ਼ਗੀ ਨਹੀਂ ਹੈ, ਤਾਂ ਸੇਵਾ ਕਰਦੇ ਜਾਓ, ਵਿਸ਼ਵਾਸ ਰੱਖੋ ਤੇ ਜੋ ਵੀ ਜਿਹੜੇ ਵੀ ਪੀਰ ਦੀ ਸੇਵਾ ਕਰਦੇ ਉਹਨਾਂ ਅੱਗੇ ਕੋਈ ਸੁੱਖ ਸੁੱਖ ਸਕਦੇ ਆ, ਸਮਾਂ ਆਉਣ 'ਤੇ ਉਹ ਸੁੱਖਣਾ ਪੂਰੀ ਕਰ ਦੇਵੋ, ਕਿਉਂਕਿ ਉਹ ਮਾਲਕ ਹੈ, ਜਦੋਂ ਉਹ ਦੇਣ 'ਤੇ ਆਉਂਦਾ ਹੈ ਤਾਂ ਇਨਸਾਨ ਨੂੰ ਖੁਦ ਵੀ ਪਤਾ ਨਹੀਂ ਚੱਲਦਾ। ਸੋ ਦਿੰਦਾ ਜ਼ਰੂਰ ਹੈ। ਮਿਹਨਤ ਕਰਦੇ ਜਾਓ, ਵਿਸ਼ਵਾਸ ਰੱਖੋ, ਜਿੰਨੀ ਤੁਸੀਂ ਸੇਵਾ ਕਰੋਗੇ ਲਗਨ ਦੇ ਨਾਲ, ਉਨੀ ਜਲਦੀ ਉਹ ਪਰਮਾਤਮਾ ਪੁਕਾਰ ਸੁਣਦਾ, ਇੱਕ ਨਾ ਇੱਕ ਦਿਨ ਸੁਣਦਾ ਜ਼ਰੂਰ ਹੈ। ਇਹ ਸਾਡਾ ਇੱਕ ਵਿਸ਼ਵਾਸ ਹੈ। ਸੋ ਤੁਸੀਂ ਵਿਸ਼ਵਾਸ ਕਰਕੇ ਬੈਠੋਗੇ, ਸੇਵਾ ਕਰੋਗੇ ਤਾਂ ਉਹ ਮਾਲਕ ਜ਼ਰੂਰ ਦੇਵੇਗਾ। ਜਿਸ ਦਿਨ ਤੁਸੀਂ ਸੋਚ ਲਓਗੇ ਕਿ ਜੋ ਮਿਲਣਾ, ਜੋ ਸਾਡੇ ਘਰ ਵਿੱਚ ਬੈਠਾ ਹੈ ਉਹਦੇ ਤੋਂ ਹੀ ਮਿਲਣਾ, ਇੱਕ ਦਰ ਦੇ ਹੋ ਕੇ ਬੈਠੇ ਰਹੋ। ਇੱਕ ਦਰ ਦੇ ਹੋ ਕੇ ਬੈਠਣ ਦੇ ਨਾਲ ਇੱਕ ਨਾ ਇੱਕ ਦਿਨ ਖੈਰ ਜਿਹੜੀ ਹੈ ਝੋਲੀ ਵਿੱਚ ਜ਼ਰੂਰ ਪੈਂਦੀ ਹੈ। ਸੋ ਇਸ ਕਰਕੇ ਵਿਸ਼ਵਾਸ ਬਹੁਤ ਵੱਡੀ ਚੀਜ਼ ਹੈ, ਵਿਸ਼ਵਾਸ ਇਨਸਾਨ ਦੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਸੋ ਇਸ ਕਰਕੇ ਵਿਸ਼ਵਾਸ ਰੱਖੋ, ਸੇਵਾ ਕਰਦੇ ਜਾਓ, ਚੰਗਾ ਕਰਮ ਕਰੋ ਤੇ ਉਹ ਮਾਲਕ ਇੱਕ ਨਾ ਇੱਕ ਦਿਨ ਜ਼ਰੂਰ ਸੁਣੇਗਾ ਜੀ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰੀਏ। ਸੋ ਇੱਥੇ ਇੱਕ ਕਮੈਂਟ ਆਇਆ ਹੋਇਆ ਹੈ, ਕਹਿੰਦੇ ਨੇ ਕਿ ਜਦੋਂ ਦੀਦੀ ਜੀ ਬੰਦਗੀ ਕਰਦੇ ਆ, ਬੰਦਗੀ ਦੇ ਟਾਈਮ, ਸੋ ਸਿਮਰਨ ਦੇ ਟਾਈਮ ਸਰੀਰ ਨੂੰ ਝਟਕੇ ਲੱਗਦੇ ਆ, ਇਹਦਾ ਕਾਰਨ ਕੀ ਹੈ, ਸੋ ਕਿਉਂ ਲੱਗਦੇ ਆ? ਤੇ ਆਪਾਂ ਇਹਦੇ ਵਿੱਚ ਅੱਗੇ ਵੀ ਵੀਡੀਓ ਵਿੱਚ ਸ਼ਾਇਦ ਦੱਸ ਚੁੱਕੇ ਆ ਤੇ ਇਸ ਵੀਡੀਓ ਵਿੱਚ ਵੀ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਜੀ। ਸੋ ਦੇਖੋ, ਜਦੋਂ ਵੀ ਸਰੀਰ ਨੂੰ ਝਟਕਾ ਲੱਗੇ, ਇੱਕ ਹੁੰਦਾ ਕਿ ਬਿਨ ਗੁਰਾ, ਸੋ ਉਹਦੇ ਸਰੀਰ ਨੂੰ ਝਟਕੇ ਲੱਗਦੇ ਆ ਤੇ ਕੋਈ ਨਾ ਕੋਈ ਹਵਾ ਹੋ ਸਕਦੀ ਆ, ਸੋ ਕੋਈ ਨਾ ਕੋਈ ਦਬਾਅ ਪੈਂਦਾ ਹੈ ਤੇ ਇਨਸਾਨ ਘਬਰਾ ਜਾਂਦਾ ਤੇ ਝਟਕਾ ਲੱਗਦਾ ਹੈ। ਤੇ ਦੂਸਰਾ ਕਾਰਨ ਹੈ ਕਿ ਜਿਹੜਾ ਇਨਸਾਨ ਬੰਦਗੀ ਕਰਦਾ ਹੈ, ਭਜਨ ਕਰਦਾ ਹੈ, ਸੇਵਾ ਕਰਦਾ ਹੈ, ਖਾਸ ਕਰਕੇ ਜਦੋਂ ਚਿਰਾਗ ਰੋਸ਼ਨ ਕਰਦਾ ਆ, ਸੋ ਜਿੱਦਣ ਉਹਨਾਂ ਦਾ ਦਿਨ ਹੁੰਦਾ ਸਾਡੇ ਮਾਲਕਾਂ ਦਾ, ਉਸ ਦਿਨ ਤੇ ਝਟਕਾ ਲੱਗਣਾ, ਸੋ ਉਹ ਮਾਲਕ ਦੇ ਕੋਲ ਹੋਣ ਦਾ ਸੰਕੇਤ ਹੁੰਦਾ ਆ। ਬਹੁਤ ਹੀ ਵਧੀਆ ਸੰਕੇਤ ਹੁੰਦਾ ਕਿ ਸਰੀਰ ਨੂੰ ਝਟਕੇ ਲੱਗ ਰਹੇ, ਝੁਣਝੁਣੀ ਆਉਂਦੀ ਆ। ਸੋ ਲੂਈ ਜਦੋਂ ਖੜ ਜਾਂਦੀ ਹੈ ਤਾਂ ਸਮਝ ਲੈਣਾ ਕਿ ਸਾਡਾ ਮਾਲਕ ਸਾਡੇ ਤੇ ਹੱਥ ਰੱਖਦਾ ਹੈ ਤੇ ਉਹਦਾ ਆਸ਼ੀਰਵਾਦ ਹੈ ਸਾਡੇ ਤੇ, ਕਿਰਪਾ ਹੈ। ਸੋ ਇਸ ਕਰਕੇ ਸੰਕੇਤ ਜਿਹੜੇ ਮਿਲ ਰਹੇ ਆ। ਸੋ ਜਦੋਂ ਸਰੀਰ ਦਾ ਲੂੰ ਲੂੰ ਖਿਲ ਜਾਂਦਾ ਹੈ ਤਾਂ ਸਮਝ ਜਾਣਾ ਕਿ ਉਹ ਪਰਮਾਤਮਾ ਦੀ ਬਹੁਤ ਵੱਡੀ ਕਿਰਪਾ ਹੈ, ਸਰੀਰ ਨੂੰ ਉਹ ਪਰਮਾਤਮਾ ਟੱਚ ਕਰਦਾ ਹੈ। ਤਾਂ ਉਦੋਂ ਇਹ ਸੰਕੇਤ ਮਿਲਦੇ ਆ ਤੇ ਸਰੀਰ ਨੂੰ ਝਟਕੇ ਲੱਗਦੇ ਆ, ਕਿਉਂਕਿ ਉਹ ਪਰਮਾਤਮਾ ਕੋਲ ਹੁੰਦਾ, ਨਜ਼ਦੀਕ ਹੁੰਦਾ। ਜਦੋਂ ਪਿੱਛੇ ਇਨਸਾਨ ਦੇ ਉਹ ਪਰਮਾਤਮਾ ਖੜਾ ਹੋਵੇ ਤਾਂ ਫਿਰ ਸਰੀਰ ਨੂੰ ਝਟਕੇ ਜਿਹੜੇ ਉਹ ਜ਼ਰੂਰ ਲੱਗਦੇ ਆ। ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ। ਸੋ ਸੇਵਾ ਕਬੂਲ ਹੁੰਦੀ ਹੈ, ਸਫਲ ਹੁੰਦੀ ਹੈ, ਇਸ ਕਰਕੇ ਸੰਕੇਤ ਜਿਹੜਾ ਆ ਮਿਲਦਾ ਹੈ। ਤਾਂ ਸੇਵਾ ਕਰਦੇ ਕਰਦੇ ਮਨ ਵਿੱਚ ਇੱਕ ਖੁਸ਼ੀ, ਆਨੰਦ ਜਦੋਂ ਅਸੀਂ ਮਹਿਸੂਸ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਪਣੇ ਪੀਰਾਂ ਫਕੀਰਾਂ ਨੂੰ, ਤਾਂ ਉਦੋਂ ਇਹ ਸੰਕੇਤ ਮਿਲਦੇ ਆ। ਸਰੀਰ ਨੂੰ ਯਕਦਮ ਝਟਕਾ ਲੱਗਦਾ ਹੈ ਤਾਂ ਉਹ ਮਾਲਕ ਨਾਲ ਹੈ, ਦੇਖਦਾ ਹੈ, ਸੇਵਾ ਨੂੰ ਕਬੂਲ ਕਰ ਰਿਹਾ ਹੈ, ਇਸ ਕਰਕੇ ਇਹ ਸਭ ਸੰਕੇਤ ਮਿਲਦੇ ਆ। ਸੋ ਬਹੁਤ ਹੀ ਵਧੀਆ ਸੰਕੇਤ ਹੈ। ਸੋ ਸੇਵਾ ਹਰ ਇੱਕ ਨੂੰ ਕਰਦੇ ਰਹਿਣਾ ਚਾਹੀਦਾ। ਜਿੱਦਾਂ ਜਿੱਦਾਂ ਸੇਵਾ ਕਰੋਗੇ, ਉਹ ਪਰਮਾਤਮਾ ਤੁਹਾਨੂੰ ਹੋਰ ਵੀ ਜ਼ਿਆਦਾ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰੇਗਾ। ਉਹ ਕਦੇ ਵਿਸ਼ਵਾਸ ਨੂੰ ਟੁੱਟਣ ਨਹੀਂ ਦੇਵੇਗਾ। ਜੇਕਰ ਪਰੇਸ਼ਾਨੀ ਆਉਂਦੀ ਆ, ਵਿਸ਼ਵਾਸ ਅੱਜ ਟੁੱਟਦਾ ਹੈ ਤੇ ਕੱਲ੍ਹ ਨੂੰ ਫਿਰ ਉਹ ਵਿਸ਼ਵਾਸ ਬਣਾ ਲੈਂਦਾ ਹੈ। ਇਹ ਵੀ ਬਹੁਤ ਵੱਡਾ ਸੰਕੇਤ ਹੈ ਕਿ ਉਹ ਪਰਮਾਤਮਾ ਦੀ ਕਿਰਪਾ ਹੈ, ਜੋ ਚਾਹੁੰਦੇ ਹੋ ਉਹ ਜ਼ਰੂਰ ਮਿਲੇਗਾ। ਇਸ ਕਰਕੇ ਉਹ ਵਿਸ਼ਵਾਸ ਨੂੰ ਟੁੱਟਣ ਨਹੀਂ ਦੇ ਰਿਹਾ, ਫਿਰ ਤੋਂ ਆਪਣੇ ਨਾਲ ਜੋੜ ਲੈਂਦਾ ਹੈ, ਕਿਉਂਕਿ ਬਾਅਦ ਵੇਲੇ ਉਹ ਮਾਲਕ ਪ੍ਰੀਖਿਆ ਵੀ ਲੈਂਦਾ ਹੈ ਤੇ ਤਾਂ ਵੀ ਇਨਸਾਨ ਪਰੇਸ਼ਾਨੀ ਵਿੱਚ ਆ ਜਾਂਦਾ ਹੈ। ਤਾਂ ਫਿਰ ਜਦੋਂ ਪਰਮਾਤਮਾ ਦੇਖਦਾ ਹੈ ਕਿ ਇਹ ਪਰੇਸ਼ਾਨੀ ਨੂੰ ਝੱਲ ਨਹੀਂ ਸਕਦਾ, ਤਾਂ ਫਿਰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਵਿੱਚ ਲੱਗ ਜਾਂਦਾ ਹੈ। ਸੋ ਇਸ ਕਰਕੇ ਪਰਮਾਤਮਾ ਦੇ ਨਾਲ ਹੋਣ ਦੇ ਹੀ ਸੰਕੇਤ ਹੁੰਦੇ ਨੇ।